ਆ ਚੱਲ ਗਏ ਆਪਾਂ ਘਰੇ ਹਨਾ।
ਯਾਰ ਘਰੇ ਲੱਗਦਾ ਪਤਾ ਕੀ ਆ।
ਹਾਂ, ਕਵੇਲਾ ਹੋ ਗਿਆ ਤੇ ਆਪਾਂ ਆਵਾਜ਼ ਮਾਰਦੇ ਆਂ, ਰਾਤ ਹੀ ਕੱਟਣੀ ਆ।
ਖੜਕਾਈਏ ਬਾਹਰ।
ਹਾਂ ਬਾਈ, ਘਰੇ ਆ ਕੋਈ ਬਾਈ?
ਹਾਂ ਭਾਈ, ਕੌਣ ਆ?
ਬਾਈ, ਅਸੀਂ ਰਾਹੀ ਆ ਤੇ ਰਾਤ ਕੱਟਣੀ ਆ, ਬਾਹਰ ਖੋਲੋ।
ਬੋਤੇ ਖਰੀਦਦੇ ਆ।
ਹਾਂ ਪੁੱਤ, ਕੌਣ ਆ?
ਅਸੀਂ ਮਾਤਾ ਰਾਹੀ ਆ, ਰਾਤ ਕੱਟਣੀ ਆ, ਕਵੇਲਾ ਹੋ ਗਿਆ ਸਾਨੂੰ। ਅਸੀਂ ਵਪਾਰ ਕਰਦੇ ਆ ਬੋਤਿਆਂ ਦਾ ਤੇ ਸਾਨੂੰ ਕਵੇਲਾ ਹੋ ਗਿਆ, ਰਾਤ ਕੱਟਣੀ ਆ।
ਠੀਕ ਆ। ਠੀਕ ਆ, ਚੱਲ ਆ ਜਾਓ ਪੁੱਤ।
ਆ ਜਾ ਦਬੜੂ, ਆ ਜਾ ਬਾਈ। ਮਾਤਾ ਚੰਗੀ ਆ ਵਿਚਾਰੀ। ਕਵੇਲਾ ਹੋ ਗਿਆ ਮਾਂ ਸਾਨੂੰ।
ਚੱਲ ਕੋਈ ਨੀ ਪੁੱਤ।
ਚੱਲ ਭਾਈ, ਕੀ ਕਰਦੇ ਆ ਤਾਂ।
ਹੋਰ ਆ ਠੰਡ ਲੱਗੀ ਜਾਂਦੀ ਆ।
ਅੱਗ ਸੇਕ ਲਓ ਪੁੱਤ।
ਬਹਿ ਜਾ ਇੱਧਰ। ਹੋਰ ਮਾਤਾ, ਸਾਰੇ ਠੀਕ ਆ ਘਰੇ?
ਹਾਂ ਹਾਂ ਪੁੱਤ, ਠੀਕ ਆ, ਵਧੀਆ। ਤੁਸੀਂ ਦੱਸੋ ਪੁੱਤ।
ਹਾਂ, ਵਧੀਆ, ਠੀਕ ਆ। ਹਾਂ, ਠੰਡ ਬਹੁਤ।
ਹੋਰ ਪੁੱਤ, ਇੰਨਾ ਕਵੇਲਾ ਕਿਵੇਂ ਕਰ ਲਿਆ?
ਅਸੀਂ ਮਾਤਾ ਵਪਾਰ ਕਰਦੇ ਆ ਬੋਤਿਆਂ ਦਾ ਤੇ ਸਾਨੂੰ ਨਾ ਕਵੇਲਾ ਹੋ ਗਿਆ।
ਠੀਕ ਆ।
ਤੇ ਮੇਰਾ ਨਾਂ ਤਾਂ ਹੈਗਾ ਘੁਸਰੂ, ਇਹ ਮੇਰਾ ਭਰਾ ਹੈਗਾ ਦਬੜੂ। ਤੇ ਅੱਜ ਸਾਨੂੰ ਕਵੇਲਾ ਹੋ ਗਿਆ, ਬਹੁਤ ਦੂਰੋਂ ਚੱਲ ਕੇ ਆਏ ਆ ਤੇ ਅਸੀਂ ਕਿਹਾ ਵੀ ਰਾਤ ਕੱਟ ਲਈਏ।
ਠੀਕ ਆ ਪੁੱਤ। ਚੱਲ ਕੋਈ ਨੀ ਪੁੱਤ, ਕੱਟ ਲਓ।
ਤੇ ਮਾਤਾ, ਕਿਵੇਂ ਕੱਲੀ ਰਹਿੰਦੀ ਆ?
ਪੈ ਜਾਓ ਇੱਥੇ ਤੁਸੀਂ। ਹਾਂ ਪੁੱਤ, ਮੈਂ ਕੱਲੀ ਰਹਿਨੀ ਆ। ਮੁੰਡਾ ਮੇਰਾ ਫੌਜ ਚ ਗਿਆ ਵਾ।
ਠੀਕ ਆ, ਠੀਕ ਆ, ਠੀਕ ਆ।
ਉਹ ਆਊਗਾ, ਉਹਨੂੰ ਵਿਆਹੂੰਗੀ।
ਠੀਕ ਆ, ਘਰ ਵੀ ਪੁਰਾਣਾ ਜਿਹਾ।
ਬਸ ਪੁੱਤ, ਉਸੇ ਨੂੰ ਬਣਾਉਣਾ ਸਭ ਕੁਛ।
ਠੀਕ ਆ, ਠੀਕ ਆ।
ਹਾਂ।
ਹਾਂ, ਚੱਲ ਆਹੋ, ਸਹੀ ਗੱਲ ਆ। ਤੇ ਮਾਤਾ, ਮੱਝ ਨੂੰ ਪੱਠੇ ਕੌਣ ਪਾਉਂਦਾ ਤੁਹਾਡੇ?
ਮੈਂ ਹੀ ਪਾਉਣੀ ਆ ਪੁੱਤ ਹੌਲੀ ਹੌਲੀ।
ਠੀਕ ਆ, ਠੀਕ ਆ। ਮਾਤਾ, ਮੱਝ ਬੜਾ ਰਾਜੀ ਆ।
ਹੋਰ ਪੁੱਤ, ਚੱਲ ਮੁੰਡਾ ਪੈਸੇ ਪਾ ਆਂਦਾ, ਖੁਰਾਕ ਖਰੂਕ ਪਾਈ ਜਾਨੀ ਘਰੇ ਬੈਠੀ ਚੁੱਕੇ ਗਿੱਲੇ ਤੇ।
ਠੀਕ ਆ, ਠੀਕ। ਹਾਂ, ਠੰਡ ਲੱਗੀ ਜਾਂਦੀ ਹੈ ਬਹੁਤ ਜ਼ਿਆਦੇ।
ਮਾਲ ਨਹੀਂ ਨਾ ਮਿਲਿਆ।
ਹਾਂ ਹੈ ਦਬੜੂ?
ਹਾਂਜੀ।
ਮਾਤਾ ਚੰਗੀ ਆ ਵਿਚਾਰੀ।
ਚੰਗੀ ਬਹੁਤ ਜ਼ਿਆਦੇ ਆ।
ਹਾਂ, ਅੱਗ ਡਾ ਦੇ ਫਿਰ।
ਮਾਤਾ ਚੰਗੀ ਆ।
ਹੂੰ।
ਪਿਆਰੀ ਬਹੁਤ ਚੰਗੀ ਆ ਮਾਤਾ। ਚੱਲ ਢਿੱਡ ਭਰ ਜੂ ਆਪਣਾ।
ਤੇ ਹੋਰ, ਸਹੀ ਗੱਲ ਆ।
ਤੇ ਚੱਲ।
ਮਾਤਾ, ਇਹ ਵੀ ਕਿੰਨੇ ਰੱਖੇ ਹੋਏ ਆ ਨਾ ਕਿੰਨਾ
ਇਹ ਵੀ ਰੱਖੇ ਹੋਏ ਆ।
ਇਹ ਵੀ ਪੁੱਤ ਮੇਰੇ ਨਾਲ ਹੀ ਆ ਵਿਚਾਰੇ, ਮੁੰਡੇ ਦੇ ਸ਼ੌਂਕ ਆ, ਮੈਂ ਪਾਲੀ ਜਾਨੀ।
ਕੁ? ਠੀਕ ਆ, ਠੀਕ ਆ। ਉਹ ਜੀ ਲੱਗਿਆ ਰਹਿੰਦਾ ਕੱਲੀ ਦਾ ਹੈ, ਮੁੰਡਾ ਫੌਜ ਚ ਆ।
ਹਾਂ, ਮੁੰਡੇ ਦੇ ਸ਼ੌਂਕ ਆ, ਮੈਂ ਪਾਲੀ ਜਾਨੀ।
ਠੀਕ ਆ, ਠੀਕ ਆ, ਚਲੋ ਵਧੀਆ ਚੰਗੀ।
ਕਹਿੰਦਾ ਬੇਬੇ ਮੇਮਣੇ ਵੀ ਰੱਖਣੇ ਆ।
ਠੀਕ ਆ।
ਮੱਝ ਮਾਤਾ ਦੀ ਬੜੀ ਚੰਗੀ ਆ ਹਨਾ।
ਮੱਝ ਬੜੀ ਮੋਟੀ ਆ ਹੈ ਬੇਬੇ?
ਹਾਂ ਪੁੱਤ।
ਬਾਹਰ ਛੋਟਾ ਜਿਹਾ ਹੀ ਰੱਖਿਆ।
ਹੋਰ ਪੁੱਤ, ਆਪਾਂ ਕੀ ਗੱਡੇ ਲੰਘਾਉਣੇ ਆ?
ਨਹੀਂ ਬੇਬੇ, ਜੇ ਤੇਰੀ ਮੱਝ ਮਰ ਗਈ ਤੇ ਲੰਘਾਏਂਗੀ ਕਿੱਥੋਂ ਦੀ?
ਲੈ ਚੱਕੋ, ਜਾਓ ਇੱਥੋਂ।
ਲੈ,
ਚਲੋ ਚਲੋ, ਖਵਾਵਾਂ ਤੁਹਾਨੂੰ ਰੋਟੀਆਂ।
ਪੁੱਠਾ ਕੰਮ ਹੀ ਹੋ ਗਿਆ ਯਾਰ, ਬੇਬੇ ਨੂੰ ਗਲਤੀ ਬੋਲ ਬੈਠੇ।
ਬੇਬੇ ਨੂੰ ਗਲਤ ਬੋਲਣਾ।
ਹੁਣ ਕਿੱਥੇ ਰਾਤ ਕੱਟਾਂਗੇ?
ਹੁਣ ਕਿੱਥੇ ਰਾਤ ਕੱਟਾਂਗੇ?
ਹੈਂ?
ਨਾ ਖੀਰ ਭਾਂਡਿਆਂ 'ਚ ਪੈਣੀ ਆ।
ਹੋਰ।
ਓਏ ਆ ਕਿਹੜੇ ਤੁਰੇ ਜਾਂਦੇ ਅੱਧੀ ਰਾਤ ਨੂੰ ਪਿੰਡੋਂ ਬਾਹਰ ਨੂੰ? ਬੰਦੇ ਵੀ ਓਪਰੇ ਜਿਹੇ ਲੱਗਦੇ ਆ। ਪੁੱਛ ਗਏ ਕਿਹੜੇ ਆ?
ਬਈ ਦਬੜੂ ਯਾਰ, ਆਪਣੇ ਤਾਂ ਮਾੜਾ ਹੀ ਹੋਇਆ ਅੱਜ ਕੰਮ ਨਾ।
ਹੈ ਬਾਈ।
ਕੁਸੜੂ ਤੂੰ ਗਲਤ ਬੋਲਿਆ ਉੱਥੇ, ਆਹ ਕੰਮ ਤਾਂ ਚੰਗਾ ਨਹੀਂ।
ਬਈ ਕੌਣ ਆ ਤੁਸੀਂ, ਕਿੱਧਰ ਚੱਲੇ ਆ?
ਪੁੱਛ ਨਾ ਭਰਾਵਾ, ਇਹ ਤਾਂ ਬਹੁਤ ਦੁਖੀ ਬੰਦਾ।
ਤੇ ਆ ਕੀ ਚਾਹੁੰਦਾ ਜਾਂਦਾ?
ਇਹ ਸਾਡੇ ਇਹਦੀ ਜ਼ੁਬਾਨ ਦਾ ਰਸ ਚੋਂਦਾ ਬਾਈ।
ਭਰਾਵਾ, ਸਾਡੀ ਜ਼ੁਬਾਨ ਦਾ ਰਸ ਚੋਂਦਾ ਜਾਂਦਾ ਹੈ, ਪੁੱਛ ਹੀ ਨਾ ਬਸ।
ਕਿਵੇਂ, ਉਹ ਕਿਵੇਂ?
ਬਾ ਪੁੱਛ ਹੀ ਨਾ, ਜ਼ੁਬਾਨ ਆ ਜਿਹੜੀ ਬਹਾ ਆਂਦੀ ਆ ਤੇ ਪਿੰਡੋਂ ਬਾਹਰ ਵੀ ਕਢਾ ਆਂਦੀ ਆ।
ਇਹ ਰਾਜ ਬਹਾਉਂਦੀ ਹੈ।
ਸਾਡੀ ਬਾਈ ਜ਼ੁਬਾਨ ਦਾ ਰਸ ਆ, ਉਹ ਚੋਂਦਾ ਜਾਂਦਾ।
ਠੀਕ ਆ। ਕਿਸੇ ਨੂੰ ਪੁੱਠਾ ਸਿੱਧਾ ਬੋਲੇ ਹੋਵੋਗੇ?
ਹਾਂ ਬਾਈ।